ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜਬਰੀਆਂ ਜ਼ਮੀਨਾਂ ਖੋਹਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ।
ਮੈਂ ਹਰਭਜਨ ਸਿੰਘ ਬੋਲਦਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾ- ਅ, ਪੰਜਾਬ ਜ਼ਿਲ੍ਹਾ ਆਗੂ। ਅੱਜ ਡੀਸੀ ਦਫ਼ਤਰ ਗੁਰਦਾਸਪੁਰ ਨੂੰ ਮੱਲ ਕੇ ਜਿਹੜਾ ਬੈਠੇ ਆ। ਪਿਛਲੇ ਦਿਨੀ ਗਿਆਰਾਂ ਤਰੀਕ ਨੂੰ ਪਿੰਡ ਨੰਗਲ ਝੌਰ ਤੇ ਭਰਤ ਦੇ ਵਿੱਚ ਬਿਨਾਂ ਪੈਸੇ ਦਿੱਤਿਆਂ ਜਿਹੜੇ ਆ ਭਗਵੰਤ ਮਾਨ ਸਰਕਾਰ ਮੋਦੀ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜਿਹੜੀ ਆ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਲੱਗ- ਕਰਨ ਵਾਸਤੇ ਆਈ ਸੀਗੀ, ਜਿਹੜੀ ਚੁੱਪ ਚਪੀਤੇ ਚਾਰ ਵਜੇ ਮਨੇਰੇ ਆਏ ਤੇ ਲੋਕਾਂ ਦੀਆਂ ਖੜੀਆਂ ਖਲੋਤੀਆਂ ਫਸਲਾਂ, ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ, ਉਹਨਾਂ ਨੂੰ ਤਹਿਸ ਨਹਿਸ ਕਰਕੇ ਤੇ ਕਬਜ਼ਾ ਲੈਣ ਜਿਹੜਾ ਆ ਗਏ। ਉਹਨਾਂ ਜ਼ਮੀਨਾਂ ਦਾ ਇੱਕ ਵੀ ਰੁਪਈਆ ਜਿਹੜਾ ਵਾ ਜੇ ਕਿਸਾਨਾਂ ਨੂੰ ਜਿਹੜਾ ਵਾ ਉਹ ਨਹੀਂ ਮਿਲਿਆ ਸੀਗਾ। ਬਾਰ-ਬਾਰ ਮੀਟਿੰਗਾਂ ਲਾਉਣ ਦੇ ਬਾਵਜੂਦ ਕਹਿੰਦੇ ਸੀਗੇ ਵੀ ਜਿਹੜੀਆਂ ਜ਼ਮੀਨਾਂ ਦਾ ਅਜੇ ਮੁਆਵਜ਼ਾ ਨਹੀਂ ਮਿਲਿਆ, ਉਹਨਾਂ ਜ਼ਮੀਨਾਂ ਤੇ ਕਬਜ਼ੇ ਨਹੀਂ ਕਰਾਂਗੇ। ਪਰ ਜਿਹੜਾ ਵਾ ਬਹੁਤ ਹੀ ਘਿਨਾਉਣੀ ਜਿਹੜੀ ਕਾਰਵਾਈ ਉਸ ਦਿਨ ਜਿਹੜੀ ਆ ਡੀਐਸਪੀ ਸ੍ਰੀ ਹਰਕ੍ਰਿਸ਼ਨ ਜਿਹੜਾ ਅ, ਸ੍ਰੀ ਹਰਗੋਬਿੰਦਪੁਰ ਦਾ ਹਰਕ੍ਰਿਸ਼ਨ ਡਿਪਟੀ ਜਿਹੜਾ ਉਹਨੇ ਤੇ ਬਟਾਲੇ ਦੇ ਐਸਡੀਐਮ ਨੇ ਜਿਹੜੇ ਰਲ ਕੇ ਜਿਹੜੀ ਆ ਡੀਸੀ ਦੀਆਂ ਹਦਾਇਤਾਂ ਤੇ ਭਗਵੰਤ ਮਾਨ ਦੀਆਂ ਹਦਾਇਤਾਂ ਤੇ ਜਿਹੜੀ ਆ ਕੀਤੀ ਆ, ਤੇ ਸਾਡੇ ਨਿਹੱਥੇ ਕਿਸਾਨਾਂ ਨੂੰ ਜਿਹੜਾ ਵਾ ਉੱਥੇ ਕੁੱਟਿਆ ਗਿਆ ਵਾ। ਸਾਡੇ ਸੱਤ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਆ। ਇੱਕ ਦੀ ਨੱਕ ਦੀ ਹੱਡੀ ਟੁੱਟ ਗਈ, ਇੱਕ ਦੀਆਂ ਪਸਲੀਆਂ ਜਿਹੜੀਆਂ ਟੁੱਟ ਗਈਆਂ, ਅਜੇ ਵੀ ਹਸਪੀਟਲ ਦੇ ਵਿੱਚ ਜਿਹੜਾ ਉਹ ਐਡਮਿਟ, ਇੱਕ ਨੂੰ ਅ, ਜਲੰਧਰ ਦੇ ਪ੍ਰਾਈਵੇਟ ਹਸਪਤਾਲ 'ਚ ਐਡਮਿਟ ਕਰਾਉਣਾ ਪਿਆ। ਸੋ ਇਹਨਾਂ ਅੰਨ੍ਹਾ ਤਸ਼ੱਦਦ ਜਿਹੜਾ ਕੀਤਾ ਗਿਆ ਤੇ ਨਾਲ ਸਾਡੀਆਂ ਮਾਵਾਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਹਰਕ੍ਰਿਸ਼ਨ ਜਿਹੜਾ ਡਿਪਟੀ ਆ ਉਹਦੇ ਵੱਲੋਂ। ਸੋ ਇਹ ਬਿਲਕੁਲ ਅ, ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਸਾਡੇ ਦੋ ਹਜ਼ਾਰ ਤੇਰਾਂ ਐਕਟ ਪੰਜਾਬ ਦੇ ਵਿੱਚ ਲਾਗੂ ਆ, ਜਿਹਦੇ ਤਹਿਤ ਜਿਹੜਾ ਜ਼ਮੀਨਾਂ ਦੇ ਮੁਆਵਜ਼ੇ ਜਿਹੜੇ ਆ ਉਹ ਜੋ ਮਾਰਕੀਟ ਦਾ ਰੇਟ ਹੋਵੇ ਉਹਨੂੰ ਚਾਰ ਗੁਣਾ ਪਲੱਸ ਸੌ ਪਰਸੈਂਟ ਉਜਾੜਾ ਭੱਤਾ ਜੋੜ ਕੇ ਜੋ ਮੁਆਵਜ਼ਾ ਬਣੇ ਉਹ ਦੇਣਾ ਪਊਗਾ। ਫਿਰ ਜਿਹੜਾ ਵਾ ਜ਼ਮੀਨਾਂ ਤੇ ਕਬਜ਼ੇ ਦਾਂਗੇ, ਨਹੀਂ ਤੇ ਨਹੀਂ ਦੇਵਾਂਗੇ। ਜਿਹੜਾ ਮੁਆਵਜ਼ਾ ਲਗਭਗ ਵੇਖੋ ਹਰ ਥਾਂ ਪੈਂਤੀ ਤੋਂ ਚਾਲੀ ਲੱਖ ਰੁਪਈਆ ਜ਼ਮੀਨ ਦਾ ਰੇਟ ਵਾ, ਉਸ ਤੋਂ ਘੱਟ ਕਿਤੇ ਵੀ ਨਹੀਂ ਹੈਗਾ। ਉਹਨੂੰ ਪੰਜ ਨਾਲ ਗੁਣਾ ਕਰ ਲਓ, ਇੰਨੇ ਪੈਸੇ ਜਿਹੜੇ ਆ ਜ਼ਮੀਨਾਂ ਤੇ ਜਿਹੜੇ ਆ ਬਣਦੇ ਆ। ਜਿਹਦਾ ਫੈਸਲਾ ਪਿਛਲੇ ਅਹ, ਲਗਭਗ ਮੇਰੇ ਖਿਆਲ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇੱਥੇ ਧਰਨਾ ਲੱਗਾ ਸੀਗਾ ਅਹ, ਅਹ, ਰੇਲਵੇ ਸਟੇਸ਼ਨ ਤੇ ਗੁਰਦਾਸਪੁਰ, ਤੇ ਡੀਸੀ ਗੁਰਦਾਸਪੁਰ ਨੇ ਸਾਡੇ ਕੋਲ ਮੰਨਿਆ ਸੀਗਾ ਕਿ ਚਾਰ ਪਿੰਡਾਂ ਦਾ ਅਵਾਰਡ ਜਿਹੜਾ ਵਾ ਉਹ ਚੀਮਾ ਖੁੱਡੀ ਦੇ ਵਿੱਚ ਹੋ ਗਿਆ ਇੱਕ ਕਰੋੜ ਤੇ ਅਠਾਰਾਂ ਲੱਖ ਨਾਲ, ਤੇ ਕਹਿੰਦਾ ਸੀਗਾ, ਪ੍ਰਧਾਨ ਜੀ ਮੁਬਾਰਕਾਂ ਤੁਹਾਨੂੰ, ਤੁਹਾਡਾ ਇੱਕ ਕਰੋੜ ਅਠਾਰਾਂ ਲੱਖ ਦੇ ਹਿਸਾਬ ਦੇ ਨਾਲ ਸਾਰੇ ਪਿੰਡਾਂ ਦਾ ਮੁਆਵਜ਼ਾ ਜਿਹੜਾ ਵਾ ਤੁਹਾਨੂੰ ਉਸੇ ਢੰਗ ਨਾਲ ਦਵਾ ਦਾਂਗੇ ਤੇ ਮੈਂ ਚੰਡੀਗੜ੍ਹ ਹੁਣੇ ਜਾ ਰਿਹਾ ਵਾਂ, ਤੁਸੀਂ ਧਰਨਾ ਜਿਹੜਾ ਵਾ ਉਹ ਸਮਾਪਤ ਕਰ ਦਿਓ। ਚਾਰ ਵਜੇ ਆਣ ਕੇ ਸਾਡੇ ਲੋਕਾਂ ਦੀ ਕਚਹਿਰੀ 'ਚ ਮੰਨ ਕੇ ਗਿਆ ਸੀਗਾ ਤੇ ਸਾਡਾ ਧਰਨਾ ਚੁਕਾ ਕੇ ਗਿਆ ਸੀਗਾ। ਉਹ ਤੋਂ ਬਾਅਦ ਫੇਰ ਦੁਬਾਰਾ ਇਹਨਾਂ ਨੇ ਜਿਹੜੀਆਂ ਇਹ ਘਿਨਾਉਣੀਆਂ ਹਰਕਤਾਂ ਕੀਤੀਆਂ, ਸਾਡੇ ਅਵਾਰਡ ਜਿਹੜੇ ਆ ਉਹ ਤੋੜ ਕੇ ਪੈਂਤੀ ਚੌਂਤੀ ਲੱਖ ਤੇ ਜਿਹੜੇ ਇਹਨਾਂ ਨੇ ਲੈ ਆਂਦੇ ਆ, ਅੱਜ ਛੱਤੀ ਲੱਖ ਦੇ ਨਾਲ ਲੋਕਾਂ ਦੀਆਂ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰ ਰਹੇ ਆ, ਜੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪੂਰਾ ਮੁਆਵਜ਼ਾ ਵੈਸੇ ਤੇ ਸਾਡਾ ਵੱਧ ਬਣਦਾ ਡੇਢ ਕਰੋੜ ਦੇ ਲਾਗੇ, ਪਰ ਇੱਕ ਕਰੋੜ ਤੇ ਅਠਾਰਾਂ ਲੱਖ ਨਾਲ ਸਾਡਾ ਫੈਸਲਾ ਹੋਇਆ ਸੀਗਾ, ਜਿਹੜਾ ਚੀਮਾ ਖੁੱਡੀ ਦੇ ਵਿੱਚ ਹੋਏ ਸੀਗੇ ਅਵਾਰਡ, ਉਹ ਤੋਂ ਘੱਟ ਜਿਹੜਾ ਬਿਲਕੁਲ ਫੈਸਲਾ ਨਹੀਂ ਕਰਾਂਗੇ। ਇਹ ਅੱਜ ਜਥੇਬੰਦੀ ਨੇ ਇੱਥੇ ਪੱਕਾ ਮੋਰਚਾ ਜਿਹੜਾ ਡੀਸੀ ਦਫ਼ਤਰ ਲਾਤਾ ਵਾ। ਹੋਰ ਵੀ ਸਾਡੀਆਂ ਮੰਗਾਂ ਹੈਗੀਆਂ, ਉਹ ਸਾਰੀਆਂ ਮੰਗਾਂ ਮਨਵਾ ਕੇ ਸ਼ਹੀਦਾਂ ਦੇ ਮੁਆਵਜ਼ੇ ਆ ਤੇ ਜਾਂ ਹੋਰ ਕਈ ਮੰਗ ਮਸਲੇ ਆ। ਇਹ ਪੱਕਾ ਮੋਰਚਾ ਵਾ, ਇਹ ਇਹਨਾਂ ਦੇ ਪਾਲੇ 'ਚ ਗੇਂਦ ਵਾ ਪ੍ਰਸ਼ਾਸਨ ਦੇ ਵੀ ਇਹ ਕਿੰਨਾ ਚਿਰ ਲਵਾਉਣਾ ਚਾਹੁੰਦੇ ਆ। ਚਾਹੇ ਅੱਜ ਚਾਹਣ ਅੱਜ ਖਤਮ ਹੋ ਸਕਦਾ, ਪੰਜ ਦਿਨ, ਸੱਤ ਦਿਨ, ਦਸ ਦਿਨ, ਜਿੰਨਾ ਵੀ ਇਹ ਲਵਾਉਣਾ ਚਾਹਣ, ਅਸੀਂ ਮਿੱਟੀ ਇਹਨਾਂ ਦੀ ਓਨਾ ਚਿਰ ਪੁੱਟਦੇ ਰਵਾਂਗੇ। ਜਿਹੜੇ ਦੋਸ਼ੀ ਮੁਲਾਜ਼ਮ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾ ਕੇ ਫਿਰ ਜਾਵਾਂਗੇ। ਧੰਨਵਾਦ।
ਆਗੂਆਂ ਗਿਆਰਾਂ ਤਰੀਕ ਨੂੰ ਸਵੇਰ ਸਾਢੇ ਚਾਰ ਵਜੇ ਪ੍ਰਸ਼ਾਸਨ ਨੇ ਜਿਨ੍ਹਾਂ ਦੇ ਪੈਸੇ ਵੀ ਨਹੀਂ ਕਿਸੇ ਨੇ ਦਿੱਤੇ, ਉਹਨਾਂ ਦੀਆਂ ਕਣਕਾਂ 'ਚ ਮਸ਼ੀਨਰੀ ਵਾਰਤੀ ਆ, ਬੜੇ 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 ਵੱਡੀਆਂ ਜੀਪਾਂ ਜਾਂ ਕੁਝ ਵੀ ਮਸ਼ੀਨਰੀ ਵਾਰੀ ਆ, ਕਣਕ ਇਹਨਾਂ ਨੇ ਤਬਾਹ ਕਰਤੀ ਆ। ਜੇ ਕਿਸਾਨਾਂ ਨੇ ਅਗਾੜੀਓਂ ਰੋਸ ਕੀਤਾ ਵਾ ਤੇ ਕਿਸਾਨਾਂ ਨੂੰ ਚੁੱਕ ਚੁੱਕ ਕੇ ਮਾਰਿਆ ਵਾ, ਜਿਹਦੇ ਵਿੱਚ ਸਾਡੇ ਸੱਤ ਕਿਸਾਨ ਜਿਹੜੇ ਆ ਉਹ ਜ਼ਖਮੀ ਹੋ ਗਏ ਆ ਤੇ ਕਣਕ ਜਿਹੜੀ ਆ ਬਰਬਾਦ ਕਰਤੀ ਇਹਨਾਂ। ਤੇ ਜਿਹੜਾ ਪ੍ਰਸ਼ਾਸਨ ਆ ਡੀਐਸਪੀ, ਉਹਨੇ ਗਾਲਾਂ ਕੱਢੀਆਂ, ਗਾਲਾਂ ਤੱਕ ਕੱਢਤੀਆਂ, ਸਾਡੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢੀਆਂ ਵਾ। ਉਹਦੇ ਸਬੰਧ ਵਿੱਚ ਪ੍ਰਸ਼ਾਸਨ ਜੇ ਗੱਲ ਕੀਤੀ ਆ ਵੀ ਸਾਡਾ ਮੁਆਵਜ਼ਾ ਚਾਹੀਦਾ ਕਣਕ ਦਾ, ਜਿਹੜੇ ਸਾਡੇ ਜ਼ਖਮੀ ਹੋਏ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਵਾ, ਉਹ ਨਹੀਂ ਕਿਸੇ ਨੇ ਸੁਣੀ। ਫਿਰ ਅਸੀਂ ਸੱਤ ਦਿਨ ਦੇ ਕੇ ਬਾਅਦ 'ਚ ਇੱਥੇ ਡੀਸੀ ਦਫ਼ਤਰ ਧਰਨਾ ਲਾਇਆ ਵਾ। ਜਿੰਨਾ ਚਿਰ ਸਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਨਹੀਂ ਕਰਦੇ, ਡੀਐਸਪੀ ਤੇ ਕਾਰਵਾਈ ਨਹੀਂ ਕਰਦੇ, ਸਸਪੈਂਡ ਨਹੀਂ ਕਰਦੇ, ਕਣਕ ਦਾ ਮੁਆਵਜ਼ਾ ਨਹੀਂ ਦਿੰਦੇ, ਸਾਡੇ ਜ਼ਖਮੀ ਆਗੂਆਂ ਦਾ ਮੁਆਵਜ਼ਾ ਨਹੀਂ ਦਿੰਦੇ, ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ। ਧਰਨਾ ਲੰਮ ਲੰਮ ਸਮਾਂ। ਧੰਨਵਾਦ।
ਅ, ਮੇਰਾ ਨਾਮ ਸੁਖਦੇਵ ਕੌਰ ਹੈ ਜੀ, ਮੈਂ ਜ਼ਿਲ੍ਹਾ ਆਗੂ ਹਾਂ।
ਕੀ ਨੌਬਤ ਆ ਗਈ ਹੈ ਜੇ ਧਰਨਾ ਦੇਣਾ ਪੈ ਰਿਹਾ?
ਦੇਖੋ, ਗਿਆਰਾਂ ਤਰੀਕ ਨੂੰ ਜੋ ਉੱਥੇ ਨੰਗਲ ਝੋੜ ਤੇ ਭਰਥ ਵਿਖੇ ਹੋਇਆ, ਜਿਹੜੀ ਜ਼ਮੀਨ ਅਕਵਾਇਰ ਕਰਨ ਆਏ ਆ, ਬਿਨਾਂ ਦੱਸਿਆਂ ਚਾਰ ਵਜੇ ਉਹ ਜ਼ਮੀਨ ਅਕਵਾਇਰ ਕਰਨ ਆ ਗਏ, ਜਿਸ ਵਿੱਚ ਉਹਨਾਂ ਨੇ ਸਾਡੇ ਸੱਤ ਕਿਸਾਨ ਜ਼ਖਮੀ ਹੋਏ, ਜਿਨ੍ਹਾਂ ਨੂੰ ਇੰਨਾ ਬੁਰੀ ਤਰ੍ਹਾਂ ਉਹਨਾਂ ਨੇ ਕੁੱਟਿਆ ਤੇ ਜਿਸ ਦੇ ਵਿੱਚ ਅਜੇ ਤੱਕ ਉਹ ਜੇਰੇ ਇਲਾਜ ਹੈ, ਜਿਨ੍ਹਾਂ ਦੀ ਬਾਈਪਾਸ ਸਰਜਰੀ ਵੀ ਹੋਈ ਆ, ਹਾਲਤ ਜਿਨ੍ਹਾਂ ਦੀ ਨਾਜ਼ੁਕ ਹੈ, ਜਿਨ੍ਹਾਂ ਨੂੰ ਜਲੰਧਰ ਰੈਫਰ ਕੀਤਾ ਗਿਆ।
ਉਹ ਨੀਲਾ ਨੱਪੋ ਕਰੀ ਕਰੀ ਕਰੀ।
ਤੇ ਅਸੀਂ ਉਸ ਦੇ ਰੋਸ ਵਜੋਂ ਅੱਜ ਇੱਥੇ ਬੈਠੇ ਆ। ਇਹ ਧਰਨਾ ਸਾਡਾ ਉਨੀ ਦੇਰ ਅ, ਜਾਰੀ ਰਹੂਗਾ ਜਿੰਨੀ ਦੇਰ ਕਣਕ ਦਾ ਮੁਆਵਜ਼ਾ।
ਲੜਨੀ ਆਈ ਹੈ ਸ਼ੁਰੂ ਤੋਂ
ਵੱਡੇ ਵੀ ਲੜਾਈਆਂ ਲੜਦੇ ਆਏ ਆ ਤੇ ਲੜਦੇ ਰਹੇ ਆ ਤੇ ਅਸੀਂ ਕਣਕ ਦਾ ਮੁਆਵਜ਼ਾ, ਜਿਹੜੇ ਸਾਡੇ ਕਿਸਾਨਾਂ ਦੇ ਸੱਟਾਂ ਲੱਗੀਆਂ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ।
ਹਾਂਜੀ ਹਾਂਜੀ।
ਜਿਹੜੀਆਂ ਅਸੀਂ ਹੋਰ ਮੰਗਾਂ ਰੱਖੀਆਂ ਸਾਡੀਆਂ, ਉਹ ਪੂਰੀਆਂ ਨਹੀਂ ਹੁੰਦੀ। ਜਿਨ੍ਹਾਂ ਨੇ ਪ੍ਰਸ਼ਾਸਨ ਨੇ ਉਹਨਾਂ ਤੇ ਵਧੀਕੀਆਂ ਕੀਤੀਆਂ, ਉਹ ਜਿਹੜੇ ਅਧਿਕਾਰੀ ਸਸਪੈਂਡ ਨਹੀਂ ਕੀਤੇ ਜਾਂਦੇ। ਇਹ ਸਾਡਾ ਧਰਨਾ ਲਗਾਤਾਰ ਚੱਲੇਗਾ।
ਸਾਡੇ ਨਾਲ ਹੋਰ।